ਮੰਡੀ ਗੋਬਿੰਦਗੜ੍ਹ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ, ਜਿੱਥੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਤਲਵਾਰ ਦੇ ਨਾਲ ਇੱਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ। ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ। ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ੍ਹ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗੁਆਂਢੀ ਦੱਸੇ ਜਾ ਰਹੇ ਨੇ। ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਹਮਲਾ ਕੀਤਾ ਗਿਆ ਦੋਵੇਂ ਗੁਆਂਢੀ ਨੇ। ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਅਸਲ ਡੀਐਸਪੀ ਨੇ ਇਹ ਵੀ ਦੱਸਿਆ ਕਿ ਨਿਹੰਗ ਸਿੰਘ ਦੀ ਜਤਿਨ ਅ, ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ ਦੇਣ ਸੀ, ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ।
ਅੱਜ ਸੋਲਾਂ ਛੇ ਪੱਚੀ ਨੂੰ ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਹੈ, ਉੱਥੋਂ ਦੇ ਰਹਿਣ ਵਾਲੇ ਹੈ ਕਿ ਇੱਕ ਕਰਨਵੀਰ ਲਵਲੀ ਹੈ, ਇੱਕ ਜਤਿਨ ਹੈ। ਜਿਹੜਾ ਕਰਨਵੀਰ ਲਵਲੀ ਹੈ, ਇਹ ਨਿਹੰਗ ਸਿੰਘਾਂ ਦੇ ਪਹਿਰਾ ਵਿੱਚ ਹੈ। ਇਹਨੇ ਆਪਣੇ ਪੜੋਸੀ ਤੇ ਜਾਨਲੇਵਾ ਹਮਲਾ ਕੀ- ਹਮਲਾ ਕੀਤਾ ਹੈਗਾ। ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ, ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ। ਬੰਦਾ ਖਤਰੇ ਚੋਂ ਬਾਹਰ ਹੈ, ਸੇਫ ਹੈ। ਜਿਹੜਾ ਲਵਲੀ ਹੈ ਕਰਨਵੀਰ, ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ। ਐਫ ਆਈ ਆਰ ਨੰਬਰ ਇੱਕ ਸੌ ਸੰਤਾਲੀ ਹੈ, ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਨੌਂ ਬੀ ਐਨ ਐਸ। ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਨਿਹੰਗ ਸਿੰਘ ਨੂੰ ਅਰੈਸਟ ਵੀ ਕਰ ਲਿਆ ਹੈਗਾ। ਇਹ ਤੋਂ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿਨ ਤੋਂ, ਉਸ ਕਰਕੇ ਇਹਨਾਂ 'ਚ ਤਕਰਾਰਬਾਜ਼ੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈਗਾ, ਇਹਨੂੰ ਅਰੈਸਟ ਕਰ ਲਿਆ ਹੈਗਾ। ਪਰਚਾ ਦਰਜ ਕਰਕੇ ਉਹਨਾਂ ਦੀ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਇਫੈਕਟ ਹੋਣਗੇ, ਜੋ ਵੀ ਗੱਲਬਾਤ ਦੌਰਾਨ ਤਫਤੀਸ਼ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੰਡੀ ਗੋਬਿੰਦਗੜ੍ਹ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ, ਜਿੱਥੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਤਲਵਾਰ ਦੇ ਨਾਲ ਇੱਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ। ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ। ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ੍ਹ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗੁਆਂਢੀ ਦੱਸੇ ਜਾ ਰਹੇ ਨੇ। ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਹਮਲਾ ਕੀਤਾ ਗਿਆ ਦੋਵੇਂ ਗੁਆਂਢੀ ਨੇ। ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਅਸਲ ਡੀਐਸਪੀ ਨੇ ਇਹ ਵੀ ਦੱਸਿਆ ਕਿ ਨਿਹੰਗ ਸਿੰਘ ਦੀ ਜਤਿਨ ਅ, ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ ਦੇਣ ਸੀ, ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ।
ਅੱਜ ਸੋਲਾਂ ਛੇ ਪੱਚੀ ਨੂੰ ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਹੈ, ਉੱਥੋਂ ਦੇ ਰਹਿਣ ਵਾਲੇ ਹੈ ਕਿ ਇੱਕ ਕਰਨਵੀਰ ਲਵਲੀ ਹੈ, ਇੱਕ ਜਤਿਨ ਹੈ। ਜਿਹੜਾ ਕਰਨਵੀਰ ਲਵਲੀ ਹੈ, ਇਹ ਨਿਹੰਗ ਸਿੰਘਾਂ ਦੇ ਪਹਿਰਾ ਵਿੱਚ ਹੈ। ਇਹਨੇ ਆਪਣੇ ਪੜੋਸੀ ਤੇ ਜਾਨਲੇਵਾ ਹਮਲਾ ਕੀ- ਹਮਲਾ ਕੀਤਾ ਹੈਗਾ। ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ, ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ। ਬੰਦਾ ਖਤਰੇ ਚੋਂ ਬਾਹਰ ਹੈ, ਸੇਫ ਹੈ। ਜਿਹੜਾ ਲਵਲੀ ਹੈ ਕਰਨਵੀਰ, ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ। ਐਫ ਆਈ ਆਰ ਨੰਬਰ ਇੱਕ ਸੌ ਸੰਤਾਲੀ ਹੈ, ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਨੌਂ ਬੀ ਐਸ। ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਨਿਹੰਗ ਸਿੰਘ ਨੂੰ ਅਰੈਸਟ ਵੀ ਕਰ ਲਿਆ ਹੈਗਾ। ਤੇ ਇੱਕ ਤੋਂ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿਨ ਤੋਂ, ਉਸ ਕਰਕੇ ਇਹਨਾਂ 'ਚ ਤਕਰਾਰਬਾਜ਼ੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈ, ਇਹਨੂੰ ਅਰੈਸਟ ਕਰ ਲਿਆ ਹੈਗਾ। ਪਰਚਾ ਦਰਜ ਕਰਕੇ ਉਹਨਾਂ ਦੀ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਇਫੈਕਟ ਹੋਣਗੇ, ਜੋ ਵੀ ਗੱਲਬਾਤ ਦੌਰਾਨ ਤਫਤੀਸ਼ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।